ਉਹ ਘਰੇ ਜਾਂਦੇ ਆਪਾਂ ਘਰੇ ਉਧਰ ਨਿਕਲ ਜਾਣਾ ਇਹਨੇ
ਜੱਗੇ ਛੱਡ ਦੇ ਉਠਾਓ ਕਰ ਦੇ ਉਠਾਓ ਕਰ ਦੇ ਕਿਤੇ ਨਿਕਲ ਜੀ ਮਾਰ ਉਠਾ ਵੀ ਕਰਦੀ ਕਰ ਲੈ ਤੇ ਉਠਾਓ
ਓਏ ਪੰਪ ਤੇ ਪੰਪ ਤੇ ਕਰਦੇ ਪੰਪ
ਉਹ ਪੰਪ ਤੇ ਕਰ ਲੋ ਆਜੋ।
ਨਹੀਂ ਕੋਈ ਨਹੀਂ ਮੈਂ ਕਰੀ ਜਾਣਾ
ਮਾਂ ਪੰਪ ਤੇ ਖੜੀ ਹੋ ਆਈ ਚੰਗਾ ਨੀ ਲੱਗਦਾ ਖੜੀ ਹੋ ਖ-
ਆ ਜਾ ਪੰਪ ਤੇ ਆ ਜਾ।
ਉਠਾਓ ਕਰ ਲਾ
ਖੜੀ ਹੋ
ਉਹ ਪੰਪ ਤੇ ਆ
ਦਿਓ
ਮਾਂ ਮੇਰੀ ਆ
ਜਾ।
ਹਾਏ ਜੱਗੇ ਛੱਡ ਦੇ ਹਾਏ।
ਖੜੀ ਤਾਂ ਹੋ ਖੜੀ ਤਾਂ ਹੋ ਕਰਾਂ ਦਵਾਈ ਲੈਣੀ ਆ ਖੜੀ ਹੋ ਖੜੀ ਫਿਰ ਨਹੀਂ ਲੈਂਦੇ ਫਿਰ ਤੈਨੂੰ ਘਰੇ ਤਾਂ ਭੇਜ ਕੇ ਫਿਰ ਇੱਥੋਂ ਤਾਂ ਆਏਂ ਚੰਗਾ ਨੀ ਲੱਗਦਾ।
ਨਹੀਂ ਕੋਈ ਨਹੀਂ ਮੈਂ ਦਵਾਈ ਲੈਣੀ ਮੈਂ
ਓਏ ਮੋਟਰਸਾਈਕਲ ਆ। ਚੱਲ ਜਾ ਘਰੇ ਓਏ ਬਹਿ ਮੋਟਰਸਾਈਕਲ ਤੇ ਚੱਲ ਓਏ ਆ ਗਿਆ ਤੇਰਾ ਭਰਾ
ਮੇਰੇ ਨਾਲ ਬਹਿ ਜਾ।
ਬਹਿ ਜਾ
ਚੱਲ ਬਹਿ ਮੋਟਰ ਹਾਂ ਹਾਂ ਚੱਲ ਬਹਿ ਆਵੇ ਤੈਨੂੰ ਬਿਠਾਉਣ ਤਾਂ ਲੱਗੇ ਹੁਣ ਮੋਟਰਸਾਈਕਲ
ਆਪਾਂ ਚੱਲਦੇ ਆ ਜਾ।
ਜੇ ਮੈਂ
ਨਾ ਦਾ ਨਾ ਦਾ ਨਾ ਦਾ ਨਾ ਦਾ ਬਾਬਾ ਨਾ ਚੱਲ ਦਾ ਨਹੀਂ ਕੁਛ ਨਹੀਂ ਨਾ ਦਾ ਤੇਰਾ ਨਾਂ ਸੁਰਿੰਦਰ ਸਿੰਘ ਨਹੀਂ ਕੌਰ ਨਹੀਂ ਤੇਰਾ ਨਾਂ ਗੁਰਮੀਤ ਕੌਰ ਨਹੀਂ
ਸਿੰਦਰ ਸਿੰਘ ਸਿੰਦਰ ਸਿੰਘ ਮੇਰੇ ਛੱਡ ਤੂੰ ਫੋਟੋ ਲਾ ਲੈ ਮੁਸ਼ਕ ਦੀ ਨਹੀਂ ਮਾਰਦਾ ਤੇਰੇ ਹੱਥ ਪੁੱਤ ਕੋਈ ਜਾ ਨਹੀਂ ਮੈਂ ਨਹੀਂ ਜਾਣਾ ਨਹੀਂ ਜਾਣਾ ਜੱਗੇ ਮੇਰੇ ਹੱਥ ਬੰਨੇ ਹੱਥ ਬਣ ਕੇ ਹਾਏ ਮੇਰੇ ਹੱਥ ਬੰਨੇ ਹੱਥ ਮੇਰੇ ਛੱਡ ਦੇ
ਚੱਲ ਮੇਰੀ ਗੱਲ ਸੁਣ। ਨਹੀਂ ਆਪਾਂ ਫਿਰ ਘਰੇ ਜਾਣਾ ਤੁਹਾਡੇ ਘਰੇ ਜਾਣਾ ਤੁਹਾਡੇ ਘਰੇ ਛੱਡ ਕੇ ਆਉਣਾ ਤੈਨੂੰ ਮੇਰੀ ਗੱਲ ਕੁਛ ਤੈਨੂੰ ਕੁਛ ਨੇੜੇ ਆ ਜਾ ਨੇੜੇ ਨੇੜੇ ਆ ਜਾ ਤੈਨੂੰ ਕੋਈ ਕੁਛ ਨਹੀਂ ਅਸੀਂ ਕਿਹੜਾ ਤੈਨੂੰ ਕੁਛ ਆਨੇ ਆ
ਹਾਏ ਮੇਰੇ ਹੱਥ ਬੰਨੇ ਬਾਈ ਬਣ ਕੇ ਮੇਰਾ ਬਦਲਾ ਲਓ ਬਾਟਾ ਬਲਾ ਵੀ ਲਾ ਦਿੰਦੀ ਆ ਹਾਏ ਮੇਰੇ ਨਾਲ ਹੱਥ ਬਾਈ ਬਣ ਕੇ ਹੱਥ ਛੱਡ ਦੇ ਹਾਏ ਨਹੀਂ ਭਾਈ ਦੀ ਮਾਮਾ ਨੇ ਕਿਤੇ ਨੂੰ ਭੱਜਿਆ
ਤੈਨੂੰ ਤੈਨੂੰ ਕੁਛ ਨਹੀਂ ਆਂਦੇ ਤੂੰ ਕਾਹਤੋਂ ਐ ਕਰਦੇ ਮੇਰੀ ਗੱਲ ਤਾਂ ਸੁਣ ਹੱਥ ਛੱਡ ਦੇਣਾ ਤੂੰ ਭਾਈ ਦੀਗਾ ਤੂੰ ਤੈਨੂੰ ਆਸ਼ਰਮ ਤੈਨੂੰ ਮੇਰੀ ਗੱਲ ਤੈਨੂੰ ਦਵਾਈ ਦਵਾ ਕੇ ਲਿਆਉਣੇ ਆ।
ਨਹੀਂ ਮੈਂ ਨਹੀਂ ਆਣੀ ਕੋਈ ਮੇਰਾ ਪੁੱਤ ਕੋਈ ਨਾ ਆ ਕਿੱਥੇ ਆ ਨਹੀਂ ਮੈਂ ਇਹਨਾਂ ਦਾ ਦੋਵਾਂ ਦਾ ਬੰਦਾ ਮੈਂ ਹਾਏ ਦੋਏ ਨਹੀਂ ਮੈਂ ਨਹੀਂ ਆਣੀ ਮੈਂ ਜਾਣਾ ਨਹੀਂ ਮੈਂ ਤਾਂ ਘਰੇ ਜਾਣਾ ਮੇਰੇ ਐਨਕਾਂ ਮੇਰੇ ਪੁੱਤ ਲਿਆ ਦੂਗਾ ਹਾਂ ਮੈਂ ਘਰੇ ਜਾਣਾ ਹਾਂ
ਚੱਲ ਪੁੱਤ ਕਿੱਥੇ ਆ ਚੱਲ ਆਪਾਂ ਪੁੱਤ ਕੋਲੇ ਚੱਲਦੇ ਆ ਇਹ ਕੌਣ ਆ ਇਹਨਾਂ ਨੂੰ ਨਾਲ ਭੇਜ ਦੇਣਾ ਹਸਪਤਾਲ ਨਹੀਂ ਇਹਨਾਂ ਨਾਲ ਤੂੰ ਹਸਪਤਾਲ ਜਾ ਵੜੀ ਅੱਛਾ ਐਨਕਾਂ ਨਿਗਾਹ ਘਾਟਾ ਤੇਰੀ ਚੱਲ ਮੇਰੀ ਗੱਲ ਸੁਣ ਚੱਲ ਐਨਕਾਂ ਲਵਾ ਐਨਕ- ਮੈਂ ਇਹਨਾਂ ਨੂੰ ਭੇਜ ਦੇਣਾ ਤੈਨੂੰ ਓਏ ਇਹਨਾਂ ਨੂੰ ਜਾਵੜਾ
ਨਹੀਂ ਮੈਂ ਨਹੀਂ ਮੈਂ ਤਾਂ ਇਹਨਾਂ ਨੂੰ ਮੈਂ ਘਰੇ ਜਾਣਾ ਮੇਰੇ ਘਰੇ ਚੰਗਾ ਮੈਂ ਤਾਂ ਆਦੇ ਪੁੱਤ ਕੋਲ ਜਾਣਾ ਆਦੇ ਪੁੱਤ ਕੋਲ ਜਾਣਾ ਮੈਂ ਤਾਂ।
ਚੱਲ ਫਿਰ ਚੱਪਲਾਂ ਪਾਲਾ ਚੱਪਲਾਂ ਪਾਲਾ ਪੈਰਾਂ 'ਚ ਵਿਚਾਰੀ ਐਂ ਸੜਕਾਂ ਤੇ ਦਿਨ ਭਰ ਰਾਤ ਤੁਰੀ ਫਿਰਦੀ ਆ ਘਰ ਦੇ ਮਾੜੇ ਹਾਲਾਤਾਂ ਕਰਕੇ ਘਰਾਂ ਦੇ ਹਾਲਾਤ ਹੀ ਐਵੇਂ ਬਣ ਗਏ ਘਰਾਂ ਵਾਲਾ ਸ਼ਰਾਬ ਪੀ ਪੀ ਕੇ ਮਰ ਗਿਆ ਮੁੰਡਾ ਚਿੱਟਾ ਪੀਂਦਾ ਨਸ਼ੇ ਕਰਦਾ ਜ਼ਿਮੀਂਦਾਰ ਪਰਿਵਾਰ ਆ ਵਿਚਾਰੀ ਐਂ ਸੜਕਾਂ ਤੇ ਨੰਗੇ ਪੈਰ ਤੁਰੀ ਫਿਰਦੀ ਆ ਬਈ ਫੜ ਲਓ ਬਾਂਹ ਮੜੀ ਭੱਜ ਕੇ ਜਾਵੇ ਨਾਗਾ ਸੜਕਾਂ ਤੇ ਐਂ ਤੁਰੀ ਫਿਰਦੀ ਆ ਜੀ ਅਰਦਾਸ ਕਰਿਓ ਇਹ ਮਾਤਾ ਵਾਸਤੇ ਵੀ ਕਿ ਮਾਤਾ ਵਿਚਾਰੀ ਜਿਹੜੀ ਜ਼ਿੰਦਗੀ ਇਹਦੀ ਵਿਚਾਰੀ ਦੀ ਹੈਗੀ ਆ ਪਹਿਲਾਂ ਤਾਂ ਸੜਕਾਂ ਤੇ ਰੁਲ ਗਈ ਹੁਣ ਆਪਾਂ ਇਹਦੀ ਮਦਦ ਕਰ ਸਕੀਏ ਤੇ ਇਹ ਵਿਚਾਰੀ ਦਾ ਇਲਾਜ ਹੋ ਜੇ ਤੇ ਚੱਲ ਤੰਦਰੁਸਤ ਹੋ ਜੇ ਕਿਉਂਕਿ ਟੈਨਸ਼ਨ ਦੇ ਨਾਲ ਡਿਪਰੈਸ਼ਨ ਦੇ ਵਿੱਚ ਚਲੀ ਗਈ ਅਰਦਾਸ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ
ਲੈ ਚੱਪਲਾਂ ਪਾ
ਚੱਪਲਾਂ ਪਾ ਬਸ ਨੇ- ਨੇਲ ਕਟਰ ਲਿਆਓ ਭਾਈ ਤੇ ਨਹੁੰ ਕੱਟ ਕੇ ਨੇਲ ਕਟਰ ਲਿਆਓ ਭੱਜਣਾ ਭੱਜਣਾ ਕੁਰਸੀ ਲਈ ਹੁਣ ਨਾ ਗੱਲ ਸੁਣ ਮੇਰੀ ਆਪਾਂ ਜਮਾਂ ਠੀਕ ਹੋ ਗਏ ਆ ਡਾਕਟਰ ਭੈਣ ਤੋਂ ਦਵਾਈ ਲੈਣੀ ਆ ਡਾਕਟਰ ਭੈਣ ਤੋਂ ਦਵਾਈ ਲੈਣੀ ਆ ਜਮਾਂ ਠੀਕ ਹੋ ਗਏ ਆਪਾਂ ਘਰੇ ਜਾਣਾ ਹੁਣ ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਸਾਡੀ ਸਾਡੀ ਭੈਣ ਉਹ ਤੇਰੀ ਕੁੜੀ ਕਹੇ ਮੇਰੀ ਮਾਤਾ ਹੁਣ ਜਮਾਂ ਠੀਕ ਆ।
ਠੀਕ ਆ ਜੀ ਲੱਗ ਗਿਆ? ਜੀ ਲੱਗ ਗਿਆ? ਜੀ ਲੱਗ ਗਿਆ? ਚੱਲ ਮੈਂ ਦਵਾਈ ਦਵਾ ਕੇ ਆ ਭੈਣ ਤੇ ਨਿਕਲ
ਮੈਂ ਨੌ ਕਰ।
ਕੱਚਾ ਤਾਂ ਨਹੀਂ ਕੱਟਿਆ ਗਿਆ? ਤੂੰ ਤਾਂ ਸਿਆਣੀ ਬਹੁਤ ਆ। ਭੈਣੇ 12 ਸਾਲ ਹੋ ਗਏ ਇਹਨੂੰ।
ਠੀਕ
12 ਸਾਲਾਂ ਤੋਂ ਵਿਚਾਰੇ ਉਹ ਬੰਦਿਆਂ ਨੇ ਉਹਨਾਂ ਨੇ ਬੜਾ ਪੈਸਾ ਪੱਟਿਆ ਉਹਨਾਂ ਨੇ। ਉਹ ਇੱਕ ਇੱਕ ਦਾ ਭਾਂਜਾ ਸੀ, ਇੱਕ ਦਾ ਭਰਾ, ਹੋਰ ਤਾਂ ਕੋਈ ਆਉਂਦਾ ਨਹੀਂ, ਖੜਦਾ ਨਹੀਂ। ਮੁੰਡਾ ਦਾ ਸੈਂਟਰ 'ਚ ਆ, ਨਸ਼ੇ ਕਰਦਾ ਸੀ। ਘਰਾਂ ਵਾਲਾ ਸ਼ਰਾਬ ਪੀ ਪੀ ਕੇ ਮਾੜੀ ਮ- ਮਰ ਗਿਆ। ਇਹ ਵਿਚਾਰੀ ਸੜਕਾਂ ਤੇ ਕਦੇ ਕਿੱਥੇ ਕਦੇ। ਤੂੰ ਛੱਪੜ 'ਚ ਕਾਹਤੋਂ ਵੜੀ ਸੀ?
ਉਹ ਤੋਂ ਵੀ ਛੱਪੜ ਚੋਂ
ਤੂੰ ਡਰਦੀ ਵੜ ਗਈ ਵੀ ਮੈਨੂੰ ਲੈਣਾ ਜਾਣਾ ਹਨਾ?
ਤੈਨੂੰ ਤੈਨੂੰ ਕਾਹਦਾ ਪਤਾ
ਮੈਨੂੰ ਪਤਾ, ਮੇਰੇ ਕੋਲ ਵੀਡੀਓ ਆਈਆਂ ਤੇਰੀਆਂ, ਵਿਖਾਵਾਂ?
ਤੂੰ ਪਿੰਡ ਤੇ ਦੱਸ ਮੈਨੂੰ
ਜਿੱਥੇ ਤੂੰ ਛੱਪੜ 'ਚ ਵੜੀ ਸੀ।
ਪਿੰਡ ਤੇ
ਛੱਪੜ 'ਚ ਕਿਹੜੇ ਪਿੰਡ ਵੜੀ ਸੀ ਤੂੰ?
ਤੇਰਾ ਪਿੰਡ ਹੈ ਕਿਹੜਾ
ਤੂੰ ਕਿਹੜੇ ਪਿੰਡ ਛੱਪੜ 'ਚ ਵੜੀ ਸੀ?
ਤੇਰਾ ਪਿੰਡ ਦੱਸ ਦੇ ਕਿਹੜਾ ਤਲਵੰਡੀ ਭਾਈ ਤਲਵੰਡੀ ਭਾਈ ਤੂੰ ਕਿਉਂ ਮਗਰ ਕੱਢਦਾ ਕੁੜੀ ਦਾ
ਤਲਵੰਡੀ ਭਾਈ। ਮੈਂ ਤਾਂ ਤੈਨੂੰ ਆਦੀ ਮਾਂ ਬਣਾ ਕੇ ਲਿਆਇਆ।
ਮੈਨੂੰ ਉੱਥੇ ਤਲਵੰਡੀ ਭਾਈ ਪਿੰਡ
ਮੈਂ ਤਾਂ ਤੈਨੂੰ ਆਦੀ ਮਾਂ ਕੋਲੇ ਲਿਆਇਆ ਵੀ ਮੇਰੀ ਮਾਂ ਇੱਥੇ।
ਪਾਣੀ ਮੇਰਾ ਪੁੱਤ ਬਣ ਕੇ ਛੱਡਿਆ ਜੇ ਮੈਂ ਨਾ ਨਿੱਕੋ ਜੂ ਮੈਂ ਜੇਲ੍ਹ ਕਰਕੇ ਤੇ ਪੁੱਤ ਤੂੰ ਸੰਗਤ ਵਾਦੀ ਜੇ ਮੈਂ ਹਿੱਲ ਗਈ ਤਾਂ ਮੇਰਾ ਪੁੱਤ ਮੈਂ ਠਾ ਲੱਗੀ ਹੁਣ ਲੈ ਜਾਏਗਾ ਚੱਲੇ ਦਸਾਂ ਦਿਨਾਂ ਨੂੰ ਬਾਬਾ।
ਅ- ਦਸਾਂ ਦਿਨਾਂ ਨੂੰ।